ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਅੱਜ ਦੀ ਵੀਡੀਓ ਆਪਣੇ ਆਪਣੇ ਫਾਰਮ ਪਿੰਡ ਗਿੱਲ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਤੋਂ ਬਣਾ ਰਹੇ ਹਾਂ। ਅੱਜ ਦੀ ਵੀਡੀਓ ਤੁਹਾਨੂੰ ਇੱਕ ਝੋਟੀ, ਔਸਰ ਝੋਟੀ ਦਿਖਾਵਾਂਗੇ। ਉਮਰ 3 ਸਾਲ, 3 ਸਾਲ ਉਮਰ ਆ। ਆਪ ਇਹ ਰੁਸਤਮੇ ਹਿੰਦ ਦੀ ਆ। ਮਾਂ ਦਾ ਜੋ ਮਿਲਕ ਸੀ, ਉਹ 17 ਲੀਟਰ ਸੀ। ਮਾਂ ਵੀ ਆਪਣੇ ਕੋਲ ਹੀ ਹੈ ਇਹਦੀ। ਬਹੁਤ ਉੱਚਾ ਕੱਦ ਕਾਠ ਕੱਢਿਆ ਝੋਟੀ ਨੇ। ਸਿੰਗਾਂ ਦੀ ਬਹੁਤ ਸ਼ੌਕੀਨ ਆ। ਸੋਹਣੇ ਕੱਦ ਕਾਠ ਦੀ ਆ। ਉਮਰ 3 ਸਾਲ ਆ। ਤਾਰਾਂ ਕੱਢ ਚੁੱਕੀ ਆ ਇੱਕ ਵਾਰ। ਇਸ ਵਾਰ ਤਾਰਾਂ ਕੱਢ ਕੇ ਆਪਾਂ ਟੀਕਾ ਭਰਾਵਾਂਗੇ। ਪੂਰੇ ਬਲੈਕ ਕਲਰ 'ਚ ਆ। ਪਿੱਠ ਪੁੜੇ ਦੀ ਬਹੁਤ ਸੋਹਣੀ ਆ। ਦੇਖੋ ਜੀ ਪਿੱਠ ਪੁੜਾ, ਪਤਲੇ ਚਮੜੀ 'ਚ ਆ ਗਈ ਜੀ ਝੋਟੀ। ਸਿੰਗਾਂ ਦੀ ਬਣਤਰ ਦੇਖ ਲਓ ਜੀ, ਕੁੰਡੇ ਸਿੰਗ ਆ। ਜੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਆਪਣਾ ਕੰਟੈਕਟ ਕਰ ਸਕਦਾ। ਆਪਣਾ ਫੋਨ ਨੰਬਰ 9646894001। ਆਪਣਾ ਏਰੀਆ ਆਪਾਂ ਨੂੰ ਮੋਗਾ ਪੈ ਜਾਂਦਾ। ਹੁਣ ਇਹਦੇ ਰੇਟ ਤੇ ਆਵਾਂਗੇ। ਰੇਟ ਜੋ ਇਹਦਾ ਰੱਖਿਆ ਗਿਆ ਹੈ, ਰੇਟ ਇਹਦਾ ਲੈਣ ਦੇਣ 57,000 ਰੁਪਈਆ ਰੱਖਿਆ ਗਿਆ। ਜੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਘਰੇ ਝੋਟੀ ਪਾਲਣ ਵਾਸਤੇ ਰੱਖਣੀ ਹੋਵੇ, ਚੰਗੇ ਦੁੱਧ ਮਿਲਕ ਰਿਕਾਰਡ ਲਈ, ਤਾਂ ਆਪਣਾ ਕੰਟੈਕਟ ਕਰ ਸਕਦੇ ਆ। ਬਹੁਤ ਵਧੀਆ ਠੰਡੀ ਝੋਟੀ, ਫੁੱਲ ਰਿਕਾਰਡ ਲਈ। ਸਤਿ ਸ਼੍ਰੀ ਅਕਾਲ ਜੀ। ਸਾਰੇ ਭਰਾਵਾਂ ਨੂੰ ਇੱਕ ਰਿਕੁਐਸਟ ਆ ਕਿ ਜਿੰਨਾ ਭਰਾਵਾਂ ਨੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਫਾਰਮ ਤੋਂ ਵੀਡੀਓ ਪਾਉਂਦੇ ਆਪਾਂ। ਚੰਗੇ ਪਸ਼ੂ ਹੁੰਦੇ ਆ ਆਪਣੇ ਕੋਲ ਸਾਰੇ, ਦੁੱਧ ਵਾਲੇ ਪਸ਼ੂ, ਬਰੀਡ ਵਾਲੇ ਪਸ਼ੂ ਆ ਸਾਰੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਜਾਂ ਕਿਸੇ ਵੀਰ ਨੇ ਵੀਡੀਓ ਬਣਾਉਣੀ ਵੀ ਹੋਵੇ ਤਾਂ ਆਪਣਾ ਕੰਟੈਕਟ ਕਰ ਸਕਦੇ ਆ। ਆਪਣਾ ਨੰਬਰ 9646894001। Thank you ਭਰਾਵੋ। ਪਲੀਜ਼ ਦੇਖਿਓ, ਝੋਟੀ ਬਹੁਤ ਵਧੀਆ ਘਰ ਰੱਖਣ ਵਾਸਤੇ। ਜੇ ਕਿਸੇ ਨੇ ਲੋੜ ਹੋਵੇ ਤਾਂ ਕੰਟੈਕਟ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।